ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਬਾਗੀ ਕਾਫਲੇ ਦੇ ਭਾਗ 8ਵੇਂ ਬਾਰੇ। ਸੋ ਭਾਗ 7ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਨਰਿੰਦਰਪਾਲ ਸਿੰਘ ਹੁੰਦਾ ਹੈ, ਉਹ ਰਛਪਾਲ ਸਿੰਘ ਨੂੰ ਕਹਿੰਦਾ ਵੀ ਤੂੰ ਵਿਆਹ ਕਰਾ ਲੈ ਕੁੜੀ ਨਾਲ, ਪਰ ਰਛਪਾਲ ਸਿੰਘ ਦਚਿੱਤੀ ਵਿੱਚ ਹੈ ਹਾਲੇ। ਸੋ ਅੱਜ ਦੀ ਜਿਹੜੀ ਵੀਡੀਓ ਆ ਜੀ ਬੜੀ ਦਿਲਚਸਪ ਹੋਣ ਵਾਲੀ ਹੈ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਨਰਿੰਦਰਪਾਲ ਸਿੰਘ ਰਛਪਾਲ ਸਿੰਘ ਨੂੰ ਕਹਿੰਦਾ ਵੀ ਕੀ ਗੱਲ ਰਛਪਾਲ ਵੀਰ, ਹਾਂ ਹਾਂ ਕਰੀ ਜਾਂਦਾ, ਤੂੰ ਮੈਨੂੰ ਕਿਸੇ ਸੋਚ 'ਚ ਫਸਿਆ ਲੱਗਦਾ, ਮੈਥੋਂ ਕੁਝ ਲੁਕਾ ਨਾ। ਕੈਪਟਨ ਨੇ ਉਸ ਦੇ ਮੋਢੇ ਤੇ ਹੱਥ ਰੱਖਦਿਆਂ ਕਿਹਾ, ਸਰ ਅਸਲੀਅਤ ਗੱਲ ਇਹ ਹੈ ਵੀ ਉਸ ਵਿਚਾਰੀ ਬੇਗੁਨਾਹ ਨੂੰ ਔਂਕੜਾਂ ਭਰੇ ਰਾਹ ਕਿਉਂ ਤੋਰਦੇ ਹੋ? ਮੈਂ ਤਾਂ ਕਹਿੰਦਾ ਵੀ ਖੁਸ਼ਕ ਪਹਾੜਾਂ 'ਚ ਉੱਗਿਆ ਕੰਡਿਆਲਾ ਥੋਰ ਆਂ, ਉਸ ਦੀ ਜ਼ਿੰਦਗੀ ਬਰਬਾਦ ਹੋ ਜਾਊਗੀ। ਅਜੇ ਪਤਾ ਨਹੀਂ ਮੇਰੇ ਉੱਤੋਂ ਦੀ ਕਿੰਨੇ ਕੁ ਝੱਖੜ ਝੁੱਲਣੇ ਨੇ, ਤੂਫਾਨ ਵਗਣੇ ਨੇ, ਕਹਿਰ ਟੁੱਟਣੇ ਨੇ। ਮੈਂ ਉਸ ਬੇਗੁਨਾਹ ਦੀ ਜ਼ਿੰਦਗੀ ਕਿਉਂ ਘੱਟੇ ਵਿੱਚ ਰੋਲਾਂ? ਪਤਾ ਨਹੀਂ ਮੈਨੂੰ ਇਸ punjab ਦੀ ਜ਼ਾਲਮ ਪੁਲਿਸ ਨੇ ਕਹਿੰਦਾ ਵੀ ਕਦੋਂ ਮਾਰ ਦੇਣਾ ਹੈ। ਸਾਹਿਬ ਜੀ, ਸੰਘਰਸ਼ ਅਜੇ ਲੰਬਾ ਚੱਲਣਾ ਹੈ, ਇਸ ਦਾ ਅਜੇ ਤੱਕ ਕੋਈ ਕਿਨਾਰਾ ਨਹੀਂ ਦਿਖਦਾ, ਕੋਈ ਅੰਤਮ ਮੰਜ਼ਿਲ ਨਜ਼ਰ ਨਹੀਂ ਆਉਂਦੀ। ਹਿੰਦੁਸਤਾਨ ਸਰਕਾਰ ਦਾ ਜ਼ੁਲਮ ਦਿਨ ਬਾ ਦਿਨ ਵੱਧਦਾ ਜਾ ਰਿਹਾ ਹੈ। ਪਤਾ ਨਹੀਂ punjab ਪੁਲਿਸ ਮੈਨੂੰ ਵਸਣ ਦੇਵੇਗੀ ਕਿ ਨਾ। ਅੱਗੇ ਸਾਹਿਬ ਜਿਵੇਂ ਤੁਹਾਡੀ ਮਰਜ਼ੀ ਆ ਉਵੇਂ ਕਰ ਲਓ, ਮੈਂ ਤੁਹਾਡੀ ਕੋਈ ਗੱਲ ਨਹੀਂ ਮੋੜਦਾ। ਭਾਵੇਂ ਆਪਾਂ ਅੱਜ ਫੌਜ ਤੋਂ ਕੋਰਟ ਮਾਰਸ਼ਲ ਹੋ ਕੇ ਘਰ ਨੂੰ ਆ ਗਏ ਹਾਂ, ਪਰ ਮੇਰੇ ਲਈ ਤਾਂ ਤੁਸੀਂ ਅੱਜ ਤੱਕ ਵੀ ਕੈਪਟਨ ਸਾਹਿਬ ਹੀ ਹੋ ਅਤੇ ਮੈਂ ਇੱਕ ਸਿਪਾਹੀ ਹਾਂ। ਆਪ ਜੀ ਮੈਨੂੰ ਜੋ ਵੀ ਆਰਡਰ ਕਰੋਗੇ ਮੈਂ ਉਹੀ ਮੰਨਾਂਗਾ। ਵੀਰ ਰਛਪਾਲ ਸਿੰਘ, ਗੱਲਾਂ ਤੇਰੀਆਂ ਸਾਰੀਆਂ ਸਹੀ ਨੇ, ਮੈਂ ਤੇਰੇ ਜਜ਼ਬਾਤਾਂ ਨੂੰ ਸਮਝਦਾ, ਪਰ ਉਸ ਕੁੜੀ ਨੂੰ ਇੱਕ ਜੁਝਾਰੂ ਫੌਜੀ ਨਾਲ ਰਹਿਣ ਦੀ ਤਮੰਨਾ ਹੈ, ਆਤਮਿਕ ਅਭਿਲਾਸ਼ਾ ਹੈ। ਚਲੋ ਫਿਰ ਠੀਕ ਹੈ ਸਾਹਿਬ, ਠੀਕ ਹੈ ਤਾਂ ਫਿਰ ਘਰ ਨੂੰ ਚੱਲੀਏ, ਕਹਿ ਕੇ ਦੋਵੇਂ ਜਣੇ ਖੇਤ ਗੇੜਾ ਦੇ ਕੇ ਘਰ ਨੂੰ ਆ ਗਏ। ਹੁਣ ਘਰ ਦੇ ਵਿਹੜੇ ਵਿੱਚ ਆਏ ਸਨ ਕਿ ਜਦੋਂ ਨਿਰਲੇਪ ਕੌਰ ਨੇ ਚੌਂਕੇ ਵਿੱਚੋਂ ਆਵਾਜ਼ ਮਾਰ ਦਿੱਤੀ ਵੀ ਸਰਦਾਰ ਜੀ ਪ੍ਰਸ਼ਾਦਾ ਤਿਆਰ ਹੈ, ਪ੍ਰਸ਼ਾਦਾ ਛਕ ਲਓ। ਲਿਆਓ ਜੀ ਅਸੀਂ ਬੈਠਕ ਵਿੱਚ ਬਹਿੰਦੇ ਹਾਂ, ਨਾਲੇ ਰਛਪਾਲ ਸਿੰਘ ਨੂੰ ਬਾਪੂ ਜੀ ਨਾਲ ਮਿਲਾਉਂਦੇ ਹਾਂ। ਸਤਿ ਸ੍ਰੀ ਅਕਾਲ ਬਾਪੂ ਜੀ। ਰਛਪਾਲ ਸਿੰਘ ਨੇ ਹੌਲਦਾਰ ਗੁਰਨੰਦ ਸਿੰਘ ਨੂੰ ਫਤਿਹ ਬੁਲਾਈ। ਹੌਲਦਾਰ ਗੁਰਨੰਦ ਸਿੰਘ ਨੇ ਰਛਪਾਲ ਸਿੰਘ ਦੇ ਮੋਢੇ ਉੱਤੇ ਹੱਥ ਰੱਖ ਕੇ ਆਸ਼ੀਰਵਾਦ ਦਿੰਦਿਆਂ ਪੁੱਛਿਆ ਵੀ ਪੁੱਤ ਨਵਿੰਦਰਪਾਲ, ਇਹ ਜਵਾਨ ਕਿੱਥੋਂ ਹੈ, ਕੌਣ ਹੈ ਇਹ? ਪਾਪਾ ਜੀ, ਇਹ ਜਵਾਨ ਆਪਣੀ ਯੂਨਿਟ ਦਾ ਸਿਪਾਹੀ ਹੈ, ਧਰਮੀ ਫੌਜੀ ਹੈ ਇਹ। ਕੀ ਨਾਂ ਇਹਦਾ? ਪਾਪਾ ਜੀ, ਇਹਦਾ ਨਾਂ ਰਛਪਾਲ ਸਿੰਘ ਹੈ, ਮੇਰੇ ਕੋਲ ਸੇਵਾਦਾਰ ਦੀ ਡਿਊਟੀ ਕਰਦਾ ਰਿਹਾ। ਅੱਛਾ ਅੱਛਾ, ਵੈਰੀ ਗੁੱਡ। ਹੋਰ ਕਾਕਾ ਰਛਪਾਲ ਸਿੰਘ ਰਾਜੀ ਖੁਸ਼ੀ ਹੈ? ਤੇਰੇ ਮਾਤਾ ਪਿਤਾ ਸਭ ਠੀਕ ਨੇ? ਹਾਂਜੀ, ਸਭ ਠੀਕ ਠਾਕ ਹੈ ਜੀ। ਲਓ ਜੀ ਪ੍ਰਸ਼ਾਦਾ ਛਕੋ ਜੀ। ਕਹਿੰਦਿਆਂ ਨਿਰਲੇਪ ਕੌਰ ਨੇ ਦੋਹਾਂ ਦੇ ਪਾਣੀ ਨਾਲ ਹੱਥ ਧੁਆਏ। ਦੂਜੀ ਕੁੜੀ ਨੇ ਪ੍ਰਸ਼ਾਦੇ ਵਾਲੀਆਂ ਥਾਲੀਆਂ ਦੋਹਾਂ ਅੱਗੇ ਰੱਖ ਦਿੱਤੀਆਂ। ਪ੍ਰਸ਼ਾਦਾ ਛਕਣ ਤੋਂ ਬਾਅਦ ਨਿਰਲੇਪ ਕੌਰ ਨੇ ਦੋਹਾਂ ਦੇ ਹੱਥ ਸਾਫ਼ ਕਰਾਏ। ਜੂਠੇ ਭਾਂਡਿਆਂ ਨੂੰ ਦੂਜੀ ਕੁੜੀ ਮਾਂਜਣ ਲਈ ਚੁੱਕ ਕੇ ਲੈ ਗਈ। ਪ੍ਰਸ਼ਾਦਾ ਛਕ ਕੇ ਦੋਵੇਂ ਜਣੇ ਨਾਲ ਵਾਲੇ ਕਮਰੇ ਵਿੱਚ ਆਰਾਮ ਕਰਨ ਲਈ ਪਾ ਬੈਠੇ। ਨਿਰਲੇਪ ਕੌਰ ਉਸ ਮੁਟਿਆਰ ਨੂੰ ਲੈ ਕੇ ਗੱਲਾਂ ਕਰਨ ਲਈ ਉਹਨਾਂ ਕੋਲ ਆ ਬੈਠੀ। ਇਹ ਉਹੀ ਕੁੜੀ ਹੈ ਜਿਸ ਨੇ ਵੀਰ ਤੁਹਾਨੂੰ ਪਹਿਲਾਂ ਪ੍ਰਸ਼ਾਦਾ ਛਕਾਇਆ ਸੀ। ਨਿਰਲੇਪ ਕੌਰ ਨੇ ਸੋਫੇ ਉੱਤੇ ਬੈਠਦਿਆਂ ਮੁਟਿਆਰ ਨੂੰ ਆਪਣੇ ਕੋਲ ਬੈਠਣ ਦਾ ਇਸ਼ਾਰਾ ਕੀਤਾ।
ਆ ਜਾ, ਬਹਿ ਜਾ ਅਰਸ਼। ਰਛਪਾਲ ਸਿੰਘ ਨੂੰ ਫਤਿਹ ਬੁਲਾ ਕੇ ਅਰਸ਼ਦੀਪ ਕੌਰ ਨੀਵੀਂ ਪਾ ਕੇ ਨਿਰਲੇਪ ਕੌਰ ਕੋਲ ਬੈਠ ਗਈ। ਵੀਰ ਜੀ, ਇਹ ਅਰਸ਼ਦੀਪ ਕੌਰ ਹੈ, ਜਿਸ ਲੜਕੀ ਦੀ ਮੈਂ ਤੁਹਾਡੇ ਕੋਲ ਗੱਲ ਕਰ ਰਹੀ ਸੀ। ਇਹ ਕੈਪਟਨ ਸਾਹਿਬ ਦੇ ਘਰਾਂ ਚੋਂ ਮਾਸੀ ਜੀ ਦੀ ਲੜਕੀ ਹੈ। ਠੀਕ ਹੈ ਭੈਣ ਜੀ, ਆਓ ਸਰਦਾਰ ਜੀ, ਆਪਾਂ ਬਾਹਰ ਚੱਲੀਏ। ਇਹਨਾਂ ਦੋਹਾਂ ਨੂੰ ਆਪਸ ਵਿੱਚ ਦੀ ਵਿਚਾਰ ਵਟਾਂਦਰਾ ਕਰ ਲੈਣ ਦਿਓ। ਨਿਰਲੇਪ ਕੌਰ ਮੁਸਕਰਾਉਂਦਿਆਂ ਹੋਇਆ ਕੈਪਟਨ ਨੂੰ ਲੈ ਕੇ ਬਾਹਰ ਚਲੀ ਗਈ। ਅਰਸ਼ਦੀਪ ਕੌਰ ਜੀ ਤੁਹਾਡਾ ਰਿਸ਼ਤਾ ਮੇਰੇ ਨਾਲ ਕਰ ਰਹੇ ਨੇ, ਕੀ ਤੁਹਾਨੂੰ ਇਹ ਰਿਸ਼ਤਾ ਮਨਜ਼ੂਰ ਹੈ? ਰਛਪਾਲ ਸਿੰਘ ਨੇ ਦੇਰ ਤੋਂ ਚੁੱਪ ਤੋੜਦਿਆਂ ਨੀਵੀਂ ਪਾਈ ਪੁੱਛਿਆ। ਹਾਂਜੀ, ਉਹ ਕਹਿੰਦੀ ਵੀ ਮਨਜ਼ੂਰ ਹੈ। ਅਰਸ਼ਦੀਪ ਕੌਰ ਨੇ ਸੰਗ 'ਚ ਡੁੱਬਦਿਆਂ ਕਿਹਾ, ਤੁਹਾਨੂੰ ਇਹ ਵੀ ਪਤਾ ਹੈ ਵੀ ਮੈਂ ਸਰਕਾਰ ਦਾ ਭਗੌੜਾ ਹਾਂ, ਕੇਂਦਰ ਸਰਕਾਰ ਦਾ ਬਾਗੀ ਹਾਂ। ਪੁਲਿਸ ਨੇ ਮੇਰੇ ਸਿਰ ਦਾ ਇਨਾਮ ਰੱਖਿਆ ਹੋਇਆ ਹੈ। ਮੈਂ ਉਹਨਾਂ ਜ਼ਾਲਮਾਂ ਦੀ ਗੋਲੀ ਦਾ ਕਦੇ ਵੀ ਨਿਸ਼ਾਨਾ ਬਣ ਸਕਦਾ। ਮੇਰੇ ਪਿੱਛੇ ਤੁਸੀਂ ਆਪਣੀ ਕੀਮਤੀ ਜ਼ਿੰਦਗੀ ਕਿਉਂ ਬਰਬਾਦ ਕਰਦੇ ਹੋ? ਮੈਂ ਕਿਸੇ ਅੱਖ 'ਚੋਂ ਡਿੱਗਿਆ ਅੱਥਰੂ ਹਾਂ, ਪਿੱਪਲ ਤੋਂ ਟੁੱਟਿਆ ਪੱਤਾ ਹਾਂ। ਪਤਾ ਨਹੀਂ ਸਮੇਂ ਦੀ ਜ਼ੁਲਮੀ ਹਨੇਰੀ ਨਾਲ ਉੜ ਕੇ ਕਿੱਧਰ ਨੂੰ ਜਾਵਾਂਗਾ, ਕਿੱਥੇ ਜਾ ਕੇ ਠਹਿਰਾਂਗਾ ਜਾਂ ਨਹੀਂ, ਉਹ ਵੀ ਕੋਈ ਪਤਾ ਨਹੀਂ ਹੈਗਾ। ਮੈਂ ਜੰਗਲ ਵਿੱਚ ਖਿੜਿਆ ਫੁੱਲ ਹਾਂ, ਮੈਂ ਕਿਸੇ ਦੇ ਗਲੇ ਦਾ ਹਾਰ ਜਾਂ ਸੁਹਾਗਣ ਦੀ ਸੇਜ ਦਾ ਸ਼ਿੰਗਾਰ ਨਹੀਂ ਬਣ ਸਕਦਾ, ਨਾ ਹੀ ਕਿਸੇ ਸ਼ਹੀਦ ਦੀ ਯਾਦਗਾਰ ਦੀ ਸ਼ਰਧਾਂਜਲੀ ਬਣ ਸਕਦਾ। ਬਸ ਇੱਥੇ ਹੀ ਝੜ ਕੇ ਮੁਰਝਾ ਕੇ ਡਿੱਗ ਕੇ ਮਿੱਟੀ ਵਿੱਚ ਮਿਲ ਜਾਵਾਂਗਾ। ਇਸ ਲਈ ਅਰਸ਼ਦੀਪ ਕੌਰ, ਮੇਰੀ ਬੇਨਤੀ ਆ ਤੁਹਾਨੂੰ, ਤੁਸੀਂ ਮੇਰੇ ਰਸਤੇ ਦੇ ਹਮਸਫਰ ਨਾ ਬਣੋ ਤਾਂ ਠੀਕ ਹੈ, ਅੱਗੇ ਤੁਹਾਡੀ ਮਰਜ਼ੀ ਹੈ। ਮੈਨੂੰ ਨਿਰਲੇਪ ਕੌਰ ਭਾਬੀ ਜੀ ਨੇ, ਵੀਰ ਜੀ ਨੇ ਤੁਹਾਡੇ ਬਾਰੇ ਕਹਿੰਦੀ ਵੀ ਸਭ ਕੁਝ ਦੱਸ ਦਿੱਤਾ ਹੈ, ਤੁਹਾਡਾ ਕੰਮਾਂ ਬਾਰੇ ਵੀ ਸਭ ਕੁਝ ਦੱਸ ਦਿੱਤਾ ਹੈ। ਮੈਂ ਤੁਹਾਡੇ ਦਰਸ਼ਨਾਂ ਦੀ ਤਿਹਾਈ ਸੀ, ਤੁਹਾਨੂੰ ਵੇਖਣ ਲਈ, ਤੁਹਾਨੂੰ ਮਿਲਣ ਲਈ ਮੈਂ ਕੱਲ੍ਹ ਹੀ ਵਾਹਿਗੁਰੂ ਅੱਗੇ ਅਰਦਾਸ ਕੀਤੀ ਸੀ। ਕਹਿੰਦੀ ਤੁਹਾਡੀ ਗੱਲ ਠੀਕ ਹੈ, ਪਰ ਮੈਂ ਤਾਂ ਉੱਜੜ ਚੁੱਕਿਆ ਵਾਂ, ਤੁਸੀਂ ਤਾਂ ਆਪਣੇ ਘਰ 'ਚ। ਖਾਲਸਾ ਜੀ, ਕੀ ਤੁਹਾਨੂੰ ਆਪਣੇ ਧਰਮ ਤੋਂ ਨਫ਼ਰਤ ਹੈ? ਇਸ ਦਾ ਮਤਲਬ ਤੁਸੀਂ ਸੰਘਰਸ਼ ਵਿੱਚ ਹਿੱਸਾ ਪਾ ਕੇ ਪਛਤਾਉਂਦੇ ਹੋ। ਜੇ ਇਸ ਕੰਮ ਵਿੱਚ ਘਾਟਾ ਸੀ ਤਾਂ ਤੁਸੀਂ ਪਹਿਲਾਂ ਸੋਚਣਾ ਸੀ। ਮੈਂ ਤਾਂ ਤੁਹਾਡੇ ਪੰਧ ਦੀ ਪਾਂਧੀ ਬਣਨਾ ਚਾਹੁੰਦੀ ਹਾਂ। ਮੈਂ ਤੁਹਾਡੀ ਹਮਸਫਰ ਬਣਨ ਲਈ ਬਹੁਤ ਖੁਸ਼ ਹਾਂ। ਤੁਹਾਡੇ ਨਾਲ ਰਹਿਣ ਦਾ ਸੁਭਾਗਾ ਸਮਾਂ ਮਿਲੇ, ਇਸ ਤੋਂ ਹੋਰ ਵਧੀਆ ਸਮਾਂ ਜ਼ਿੰਦਗੀ ਵਿੱਚ ਕਿਹੜਾ ਆਊਗਾ? ਮੈਂ ਤੁਹਾਡੀ ਚਰਨ ਦਾਸੀ ਬਣ ਕੇ ਸੇਵਾ ਕਰਨਾ ਚਾਹੁੰਦੀ ਹਾਂ, ਤੁਸੀਂ ਮੈਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦੇਵੋ। ਜੋ ਮਰ ਜਾਂਦੇ ਨੇ ਉਹਨਾਂ ਨੂੰ ਤਾਂ ਜਾਂ ਤਾਂ ਦਫਨਾ ਦਿੱਤਾ ਜਾਂਦਾ ਹੈ ਜਾਂ ਫਿਰ ਸਾੜ ਦਿੱਤਾ ਜਾਂਦਾ ਹੈ, ਪਰ ਜੋ ਸਰੀਰ ਮੁਰਦਾ ਹੋਣ ਤੋਂ ਬਾਅਦ ਵੀ ਲੁੱਟੇ ਹੋਏ ਸਾਹਾਂ ਦੇ ਮੁਹਤਾਜ ਬਣ ਜਾਂਦੇ ਨੇ, ਉਹਨਾਂ ਦਾ ਕੀ ਕੀਤਾ ਜਾਂਦਾ ਹੈ? ਕੀ ਉਹਨਾਂ ਨੂੰ ਦਫਨਾਉਣ ਦੇ ਲਈ ਕੋਈ ਕਬਰਗਾਹ ਜਾਂ ਸ਼ਮਸ਼ਾਨ ਘਾਟ ਨਹੀਂ ਬਣਿਆ? ਕੀ ਕਣ ਕਣ ਹੋ ਕੇ ਮਿੱਟੀ ਵਿੱਚ ਮਿਲ ਜਾਣਾ ਉਹਨਾਂ ਦਾ ਨਸੀਬ ਹੈ? ਜੇ ਤੁਸੀਂ ਮੈਨੂੰ ਨਾ ਕਰ ਦਵੋਗੇ ਤਾਂ ਮੈਂ ਆਪਣੀ ਸਾਰੀ ਜ਼ਿੰਦਗੀ ਬਿਰਕਤ ਰਹਿ ਕੇ ਬਤੀਤ ਕਰ ਲਵਾਂਗੀ। ਮੈਂ ਵੀ ਇੱਕ ਖਾਲਸਾ ਸ਼ਹੀਦ ਧਰਮੀ ਫੌਜੀ ਦੀ ਧੀ ਹਾਂ। ਹੈਂ, ਕੀ ਕਿਹਾ ਤੁਸੀਂ? ਕਿਉਂ ਮੇਰੇ ਪਿਤਾ ਜੀ ਬਾਰੇ ਨਿੰਦਰ ਬਾਈ ਜੀ ਨੇ ਤੁਹਾਨੂੰ ਦੱਸਿਆ ਨਹੀਂ? ਨਹੀਂ, ਕੈਪਟਨ ਸਾਹਿਬ ਨੇ ਜਾਂ ਭੈਣ ਜੀ ਨੇ ਤੁਹਾਡੀ ਨਿੱਜੀ ਜ਼ਿੰਦਗੀ ਬਾਰੇ ਮੈਨੂੰ ਕੁਝ ਨਹੀਂ ਦੱਸਿਆ। ਉਹ ਤਾਂ ਬਸ ਇੱਕ ਹੀ ਗੱਲ ਕਹਿੰਦੇ ਰਹੇ ਨੇ ਵੀ ਕੁੜੀ ਧਰਮੀ ਫੌਜੀ ਨਾਲ, ਜੁਝਾਰੂ ਫੌਜੀ ਸਿੰਘ ਨਾਲ ਮੈਰਿਜ ਕਰਵਾਉਣਾ ਚਾਹੁੰਦੀ ਹੈ। ਅਰਸ਼ਦੀਪ, ਤੁਹਾਡੇ ਪਿਤਾ ਜੀ ਕਿੱਥੇ ਸ਼ਹੀਦ ਹੋਏ, ਕਿਵੇਂ ਸ਼ਹੀਦ ਹੋਏ? ਮੇਰੇ ਪਿਤਾ ਜੀ ਏਟੀ ਕੌਰ ਵਿੱਚ ਭਰਤੀ ਸੀਗੇ, ਰਸਾਲਾ ਦਫੇਦਾਰ ਸੀਗੇ ਉਹ। 1579 ਏਟੀ ਰੈਜੀਮੈਂਟ ਐਸਪੀ ਕੰਪਨੀ ਵਿੱਚ ਸੀ। ਇਹ ਰੈਜੀਮੈਂਟ ਉਦੋਂ ਕਿੱਥੇ ਸੀ ਅਰਸ਼ਦੀਪ? 84 ਵਿੱਚ ਇਹ ਰੈਜੀਮੈਂਟ ਜੋਸ਼ੀ ਮੱਠ ਤੋਂ ਉੱਪਰ ਸੀ, ਟਹਿਰੀ ਕੋਲ ਬੈਠੀ ਸੀ, ਗੜਵਾਲ ਦੇ ਇਲਾਕੇ ਵਿੱਚ ਸੀ। 12 ਗਰਨੇਡੀਅਰ ਇਨਫੈਂਟਰੀ ਨਾਲ ਅਟੈਚਮੈਂਟ ਸੀ ਉਹਦੀ।
ਜਦੋਂ darbarsahib ਉੱਤੇ ਹਮਲੇ ਦੀ ਖਬਰ ਸੁਣੀ, ਬਸ ਉਹ ਸਾਰੇ ਸਿੱਖ ਫੌਜੀ ਆਪਣੇ ਹਥਿਆਰ ਲੈ ਕੇ punjab ਨੂੰ ਪੈਦਲ ਹੀ ਭੱਜ ਪਏ, ਜਿਨ੍ਹਾਂ ਦੀ ਕਮਾਂਡ ਮੇਰੇ ਪਿਤਾ ਜੀ ਕਰ ਰਹੇ ਸਨ। ਜੋਸ਼ੀ ਮੱਠ ਕੋਲ ਗਰਨੇਡੀਅਰ ਰੈਜੀਮੈਂਟ ਵਾਲਿਆਂ ਨੇ ਘੇਰ ਲਿਆ। ਅੱਗੋਂ ਮੈਕਾਨਾਈਜ਼ ਵਾਲੇ ਆ ਗਏ। ਮੁਕਾਬਲੇ ਵਿੱਚ 13 ਸਿੱਖ ਸਰਦਾਰ ਸ਼ਹੀਦ ਹੋ ਗਏ ਅਤੇ 52 ਡੋਗਰੇ ਮਾਰੇ ਗਏ। ਮੇਰੇ ਪਿਤਾ ਜੀ ਉਸ ਮੁਕਾਬਲੇ ਵਿੱਚ ਕਹਿੰਦਿਆਂ ਅਰਸ਼ਦੀਪ ਦਾ ਗੱਚ ਭਰ ਆਇਆ। ਵਾਹ ਜੀ ਵਾਹ, ਤੁਸੀਂ ਤਾਂ ਮਹਾਨ ਸ਼ਹੀਦ ਦੀ ਅੰਸ਼ ਹੋ। ਤੁਸੀਂ ਅੱਖਾਂ ਵਿੱਚੋਂ ਹੰਝੂ ਨਾ ਕੇਰੋ। ਖਾਲਸਾ ਜੀ, ਇਹ ਮੇਰੀ ਜੀਵਨ ਕਥਾ ਹੈ, ਜ਼ਿੰਦਗੀ ਦੀ ਦਾਸਤਾਂ ਹੈ, ਭੂਤਕਾਲ ਦੀ ਗਾਥਾ ਹੈ। ਖਾਲਸਾ ਜੀ, ਤਕਰੀਬਨ ਅਤੀਤ ਕੌੜਾ ਹੀ ਹੁੰਦਾ ਹੈ। ਖਾਲਸਾ ਜੀ, ਮੈਂ ਇਹ ਵੀ ਜਾਣਦੀ ਹਾਂ ਵੀ ਮੌਤ ਸੱਚ ਹੈ, ਇਹ ਇੱਕ ਦਿਨ ਅਵੱਸ਼ ਆਉਣੀ ਓ ਆਉਣੀ ਹੈ। ਹਾਂਜੀ, ਜੇਕਰ ਪੰਥ ਦੀ ਸੇਵਾ ਕਰਦਿਆਂ ਆਵੇ ਤਾਂ ਇਸ ਤੋਂ ਵਧੀਆ ਹੋਰ ਕੀ ਹੋਵੇਗਾ। ਮੈਂ ਤਾਂ ਭਗਤ ਕਬੀਰ ਦਾ ਸ਼ਬਦ ਸਦਾ ਯਾਦ ਰੱਖਦੀ ਹਾਂ। ਰਛਪਾਲ ਸਿੰਘ ਨੇ ਉਸ ਨੂੰ ਵੀਰ ਰਸ ਵਿੱਚ ਆਈ ਤੱਕ ਕੇ ਕਿਹਾ ਵੀ ਅਰਸ਼ਦੀਪ ਕੌਰ, ਤੇਰੇ ਅੰਦਰ ਮੈਨੂੰ ਸ਼ਹੀਦਾਂ ਦੀ ਰੂਹਾਂ ਪੈਂਤਰੇ ਲੈਂਦੀਆਂ ਦਿਸ ਰਹੀਆਂ ਨੇ। ਤੇਰੇ ਵਿੱਚ ਮੈਨੂੰ ਮਾਤਾ ਭਾਗ ਕੌਰ ਬੈਠੀ ਦਿਸਦੀ ਹੈ। ਤੇਰੇ ਵਿੱਚ ਮੈਨੂੰ ਸ਼ਹੀਦ ਦਲੇਰ ਕੌਰ, ਰਣਜੀਤ ਕੌਰ, ਬਘੇਲ ਕੌਰ ਅਤੇ ਮਨਮੋਹਨ ਕੌਰ ਜ਼ਾਲਮ ਸਾਮਰਾਜ ਦੀਆਂ ਜੜ੍ਹਾਂ ਪੁੱਟਣ ਦੀਆਂ ਗੋਂਦਾਂ ਗੁੱਤਦੀਆਂ ਦਿਸ ਰਹੀਆਂ ਨੇ। ਆਪਣੀ ਜਗ੍ਹਾ ਤੋਂ ਉੱਠ ਕੇ ਅਰਸ਼ਦੀਪ ਕੌਰ ਨੂੰ ਰਛਪਾਲ ਸਿੰਘ ਨੇ ਕਲਾਵੇਂ ਵਿੱਚ ਲੈ ਲਿਆ। ਉਧਰ ਨੈਬੇ ਚੰਡਾਲ ਨੇ ਕੰਮੋਂ ਨਾ ਘਰ ਦੀ ਛੱਡੀ ਸੀ ਨਾ ਘਾਟ ਦੀ। ਕੰਮੋਂ ਦਾ ਬਾਪ ਬੱਗੜ ਸਿਉਂ ਇਸ ਫਾਨੀ ਦੁਨੀਆ ਨੂੰ ਸਦਾ ਲਈ ਤਿਆਗ ਗਿਆ ਸੀ। ਕੰਮੋਂ ਉੱਤੇ ਅਣਦਿਸਿਆ ਅਣਕਿਆਸਿਆ ਬੋਝ ਆ ਪਿਆ। ਬੱਗੜ ਸਿਉਂ ਦੇ ਮਰੇ ਤੋਂ ਸ਼ਰੀਕੇ ਕਬੀਲੇ ਦਾ ਕੋਈ ਸੱਥਰ ਉੱਤੇ ਬੈਠਣ ਤੱਕ ਨਾ ਆਇਆ। ਨੈਬੇ ਵਰਗਿਆਂ ਖੁਦਗਰਜ਼ ਸਵਾਰਥੀਆਂ ਨੇ ਕੰਮੋਂ ਦੀ ਬਾਤ ਨਹੀਂ ਪੁੱਛੀ ਸੀ। ਉਸ ਦਾ ਦੁੱਖ ਵੰਡਾਉਣ ਤਾਂ ਬਹੁਤ ਦੂਰ ਦੀ ਗੱਲ ਸੀ। ਅੱਜ ਉਸ ਨੂੰ ਸਹਾਰਾ ਦੇਣ ਵਾਲਾ, ਦਿਲਾਸਾ ਦੇਣ ਵਾਲਾ, ਦਰਦ ਵੰਡਾਉਣ ਵਾਲਾ, ਉਸ ਦੇ ਦੁੱਖ ਸੁਣਨ ਵਾਲਾ ਦੁਨੀਆ ਵਿੱਚ ਕੋਈ ਨਹੀਂ ਦਿਸਦਾ ਸੀ। ਨਿਰਾਸ਼ ਹੋਈ ਕੰਮੋਂ ਆਪਣੀ ਮਾਂ ਨੂੰ ਲੈ ਕੇ ਹਰੀਕੇ ਪਿੰਡ ਸੂਰਜਮੁਖੀ ਸਾਧ ਦੇ ਡੇਰੇ ਪਹੁੰਚ ਗਈ। ਡੇਰਾ ਪਿੰਡ ਦੇ ਬਾਹਰਲੇ ਪਾਸੇ ਬਣਿਆ ਹੋਇਆ ਸੀ। ਡੇਰੇ ਦੇ ਚਾਰ ਚਫੇਰੇ ਕੰਡਿਆਲੇ ਥੋਰ ਦੀ ਸੰਘਣੀ ਵਾੜ ਸੀ, ਜਿਸ ਵਿੱਚ ਦੀ ਚੂਹਾ ਵੀ ਨਹੀਂ ਸੀ ਲੰਘ ਸਕਦਾ। ਪਿੰਡ ਦਾ ਕੋਈ ਵੀ ਬੰਦਾ ਡੇਰੇ ਵਿੱਚ ਨਹੀਂ ਆਉਂਦਾ ਸੀ। ਨਵੀਂ ਉਮਰ ਦੀਆਂ ਮੁਟਿਆਰਾਂ ਹੀ ਕਈ ਵਾਰ ਇਕੱਲੀਆਂ ਹੀ ਡੇਰੇ ਵਿੱਚ ਜਾਂਦੀਆਂ ਵੇਖੀਆਂ ਗਈਆਂ ਸਨ। ਰੋਜ਼ਾਨਾ ਹੀ ਡੇਰੇ ਦੇ ਬੂਹੇ ਵਿੱਚ ਇੱਕ ਦੋ ਕਾਰਾਂ ਖੜ੍ਹੀਆਂ ਰਹਿੰਦੀਆਂ ਸਨ। ਸਾਧ ਕੋਲ 10-12 ਚੇਲੇ ਰੱਖੇ ਹੋਏ ਸਨ। ਸਾਰੇ 20 ਸਾਲ ਤੋਂ 25 ਸਾਲ ਦੀ ਉਮਰ ਵਿਚਕਾਰ ਸਨ, ਜਿਨ੍ਹਾਂ ਵਿੱਚ ਪਿੰਡ ਜਾਂ ਇਲਾਕੇ ਦਾ ਇੱਕ ਵੀ ਮੁੰਡਾ ਨਹੀਂ ਸੀਗਾ। ਸਾਰੇ ਬਾਹਰ ਦੇ ਹੀ ਸਨ, ਜਿਨ੍ਹਾਂ ਦੇ ਥਹੁ ਟਿਕਾਣੇ ਦਾ ਕੋਈ ਪਤਾ ਨਹੀਂ ਸੀ। ਸਾਧ ਕੋਲ ਦਨਾਲੀ ਰਾਈਫਲ ਦਾ ਲਾਇਸੈਂਸ ਸੀ। ਸਾਧ ਤਵੀਤਾਂ ਧਾਗਿਆਂ 'ਚ ਜੰਤਰਾਂ ਮੰਤਰਾਂ ਵਿੱਚ ਬੜਾ ਮਸ਼ਹੂਰ ਸੀ। ਮੰਤਰੀਆਂ ਦੀਆਂ ਅਰਧ ਅਗਨੀਆਂ ਵੀ ਕਈ ਵਾਰ ਸਾਧ ਦੇ ਦਰਸ਼ਨਾਂ ਨੂੰ ਆਇਆ ਕਰਦੀਆਂ ਸਨ। ਸਾਧ ਦੀ ਕਰਾਮਾਤ ਦੀ ਮਹਿਮਾ ਸਾਰੇ ਇਲਾਕੇ ਵਿੱਚ ਫੈਲ ਚੁੱਕੀ ਸੀ। ਮਹਿਮਾ ਸੁਣ ਕੇ ਹੀ ਦੋਵੇਂ ਮਾਵਾਂ ਧੀਆਂ ਸੂਰਜਮੁਖੀ ਸਾਧ ਦੇ ਡੇਰੇ ਪਹੁੰਚੀਆਂ ਸਨ। ਪੁਰਾਣੀ ਸਮਾਧ ਨੂੰ ਮੱਥਾ ਟੇਕ ਕੇ ਕੰਮੋਂ ਦੀ ਮਾਂ ਨੇ ਝਾੜੂ ਮਾਰਦੇ ਸਾਧ ਦੇ ਚੇਲੇ ਨੂੰ ਪੁੱਛਿਆ ਵੀ ਵੀਰਾ, ਵੱਡੇ ਬਾਬਾ ਜੀ ਹੈਗੇ ਨੇ? ਆਹੋ ਮਾਤਾ ਜੀ ਹੈਗੇ ਨੇ, ਕਿਉਂ ਕੀ ਗੱਲ ਹੈ? ਅਸੀਂ ਬਾਬਿਆਂ ਦੇ ਦਰਸ਼ਨ ਕਰਨੇ ਨੇ। ਮਾਤਾ ਜੀ ਕਿੱਥੋਂ ਆਏ ਹੋ? ਖੱਬੀ ਅੱਖ ਦਾ ਟੀਰ ਕੱਢਦਿਆਂ ਸਾਧ ਦੇ ਚੇਲੇ ਨੇ ਦੋਹਾਂ ਨੂੰ ਪੁੱਛਿਆ। ਅਸੀਂ ਵੀਰਾ ਕੋਟਲੀ ਸੰਗਰ ਤੋਂ ਆਈਆਂ ਨੇ। ਮਾਤਾ ਜੀ, ਬਾਬਾ ਜੀ ਭੋਰੇ ਵਿੱਚ ਨੇ, ਤੁਸੀਂ ਸਾਹਮਣੇ ਭੋਰੇ ਵਿੱਚ ਚਲਿਆਂ ਜਾਓ, ਚੇਲੇ ਨੇ ਭੋਰੇ ਵੱਲ ਇਸ਼ਾਰਾ ਕਰਦਿਆਂ ਕਿਹਾ। ਸਾਧ ਗੱਦੇ ਉੱਤੇ ਬੈਠਾ ਸੋਨੇ ਦੀ ਬਣੀ ਹੋਈ ਸੁਲਫੇ ਦੀ ਭਰੀ ਹੋਈ ਚਿਲਮ ਦੇ ਸੂਟੇ ਲਾ ਰਿਹਾ ਸੀ। 22-23 ਸਾਲ ਦੀ ਉਮਰ ਦੇ ਦੋ ਚੇਲੇ ਸਾਧ ਦੀਆਂ ਲੱਤਾਂ ਘੁੱਟ ਰਹੇ ਸਨ।
ਦੋਵੇਂ ਜਣੀਆਂ ਨੇ ਸਾਧ ਦੇ ਕੋਲ ਜਾਂਦਿਆਂ ਹੀ ਸਾਧ ਨੂੰ ਮੱਥਾ ਟੇਕਿਆ। ਮੱਥਾ ਟੇਕਦੀਆਂ, ਬਾਬਾ ਜੀ। ਰਾਜ਼ੀ ਰਹੋ ਬੀਬਾ। ਆਓ ਭਾਈ ਬੀਬਾ, ਕਿਵੇਂ ਆਈਆਂ? ਬਾਬਾ ਜੀ, ਅਸੀਂ ਤਾਂ ਮਾਵਾਂ ਧੀਆਂ ਦੋਵੇਂ ਬਹੁਤ ਦੁਖੀ ਆਂ, ਤੁਹਾਡੀ ਸ਼ਰਨ ਆਈਆਂ ਬਾਬਾ ਜੀ, ਮਿਹਰ ਕਰਕੇ ਬਾਬਾ ਜੀ ਸਾਡੇ ਦੁੱਖ ਤੋੜੋ ਜੀ। ਕੋਈ ਗੱਲ ਨਹੀਂ ਬੀਬਾ ਜੀ, ਜੇ ਤੁਸੀਂ ਸਾਡੀ ਸ਼ਰਨ ਆਈਆਂ ਤਾਂ ਤੁਹਾਡੇ ਦੁੱਖ ਜ਼ਰੂਰ ਦੂਰ ਕਰਾਂਗੇ। ਜਾਓ ਚੇਲਿਓ, ਬੀਬੀਆਂ ਵਾਸਤੇ ਦੁੱਧ ਲਿਆਓ ਮਿੱਠਾ ਪਾ ਕੇ, ਖਾਣ ਨੂੰ ਮਠਿਆਈ ਵਗੈਰਾ ਵੀ ਲਿਆਓ। ਕਹਿ ਕੇ ਸੂਰਜਮੁਖੀ ਸੰਤ ਨੇ ਆਪਣੇ ਚੇਲਿਆਂ ਨੂੰ ਬਾਹਰ ਭੇਜ ਦਿੱਤਾ। ਚੇਲਿਆਂ ਦੇ ਬਾਹਰ ਜਾਂਦਿਆਂ ਹੀ ਦੋਹਾਂ ਮਾਵਾਂ ਧੀਆਂ ਨੇ ਸਾਧ ਦੇ ਪੈਰ ਘੁੱਟ ਕੇ ਫੜ ਲਏ। ਸਾਧ ਨੇ ਦੋਹਾਂ ਮਾਂ ਧੀ ਨੂੰ ਵਾਰੀ ਨਾਲ ਘੁੱਟ ਕੇ ਆਪਣੀ ਹਿੱਕ ਨਾਲ ਲਾਇਆ। ਬੜੇ ਪਿਆਰ ਨਾਲ ਕੰਮੋ ਦੀ ਮਾਂ ਨੂੰ ਸਾਧ ਨੇ ਪੁੱਛਿਆ ਵੀ ਬੀਬਾ, ਸਾਨੂੰ ਇਉਂ ਲੱਗਦਾ ਹੈ ਜਿਵੇਂ ਤੂੰ ਸਾਧੂਆਂ ਦੀ ਸੰਗਤ ਬਹੁਤ ਕੀਤੀ ਹੈ। ਹਾਂ ਬਾਬਾ ਜੀ, ਸਾਡੇ ਪਿੰਡ ਸੰਤਾਂ ਦਾ ਬਹੁਤ ਵੱਡਾ ਡੇਰਾ ਹੈ। ਮੈਂ ਕੁਆਰੀ ਹੁੰਦੀ ਮੇਰੀ ਬੇਬੇ ਨਾਲ ਸੰਤਾਂ ਦੀ ਸੇਵਾ ਕਰਨ ਨਿੱਤ ਹੀ ਡੇਰੇ ਜਾਂਦੀ ਹੁੰਦੀ ਸੀ। ਸਾਡਾ ਸਾਰਾ ਪਿੰਡ ਡੇਰੇ ਨੂੰ ਬਹੁਤ ਮੰਨਦਾ ਹੈ, ਸਾਡਾ ਸਾਰਾ ਪਿੰਡ ਡੇਰੇ ਹੀ ਜਾਂਦਾ। ਸੋ ਦੋਸਤੋ, ਇਹ ਸੀ ਬਾਗੀ ਕਾਫਲੇ ਦਾ ਭਾਗ 8ਵਾਂ ਤੇ ਭਾਗ 9ਵਾਂ ਲੈ ਕੇ ਕੱਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।